ਸਤਿ ਸ੍ਰੀ ਅਕਾਲ ਜੀ, ਮੇਰੇ YouTube channel ਤੇ ਆਪ ਸਭ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਮੈਂ ਬਣਾਉਣ ਲੱਗੀ ਸੀ ਜੀ ਪ੍ਰਸ਼ਾਦ ਗੁਰੂ ਘਰ ਲਈ। ਬਿਲਕੁਲ ਸਹੀ ਮਾਪ ਦੇ ਨਾਲ ਤੁਹਾਨੂੰ ਜਿਹੜਾ ਭੋਗ ਬਣਾਉਣ ਦਾ ਤਰੀਕਾ ਤੁਹਾਨੂੰ ਦੱਸਾਂਗੇ। ਕਈ ਵਾਰ ਭੈਣਾਂ ਬਣਾ ਤਾਂ ਲੈਂਦੀਆਂ ਨੇ ਤੇ ਕਈ ਵਾਰ ਘਰ ਵਿੱਚ ਜਿਹੜੀਆਂ ਲੜਕੀਆਂ ਹੁੰਦੀਆਂ ਨੇ ਅਠਾਰਾਂ ਵੀਹ ਸਾਲ ਦੀਆਂ, ਉਹਨਾਂ ਨੂੰ ਬਹੁਤ ਘੱਟ ਹੀ ਜਿਹੜਾ ਭੋਗ ਬਣਾਉਣਾ ਆਉਂਦਾ ਏ। ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਜਿਹੜਾ ਆਟਾ ਹੈ ਆਪਾਂ ਕਿੰਨਾ ਕੁ ਭੁੰਨਣਾ ਹੈ ਤੇ ਕਿਹੜਾ ਕਿੰਨਾ ਕਿੰਨਾ ਸਮਾਨ ਆਪਾਂ ਲੈਣਾ ਹੈ। ਤੇ ਇਸ ਲਈ ਆਪਾਂ ਇੱਥੇ ਤੁਹਾਨੂੰ ਦੱਸਦੇ ਹਾਂ ਕਿ ਅੱਧੀ ਕੌਲੀ ਮੈਂ ਇੱਥੇ ਦੇਸੀ ਘਿਓ ਦੀ ਲਈ ਆ, ਇੱਕ ਗਲਾਸ ਪਾਣੀ ਦਾ ਲਿਆ ਮੈਂ, ਤੇ ਇੱਕ ਕੌਲੀ ਆਪਾਂ ਆਟੇ ਦੀ ਲਈ ਆ ਤੇ ਇੱਕ ਕੌਲੀ ਹੀ ਆਪਾਂ ਨੇ ਚੀਨੀ ਦੀ ਲਈ ਆ। ਘਿਓ ਵੀ ਤੁਸੀਂ ਆਟੇ ਤੇ ਚੀਨੀ ਦੀ ਤਰ੍ਹਾਂ ਬਰਾਬਰ ਵੀ ਲੈ ਸਕਦੇ ਹੋ, ਪਰ ਮੈਂ ਇੱਥੇ ਅੱਧੀ ਕੌਲੀ ਹੀ ਲਈ ਆ ਘਿਓ ਦੀ। ਮੈਂ ਹੁਣੇ ਹੁਣੇ ਘਿਓ ਜਿਹੜਾ ਬਣਾ ਕੇ ਹਟੀ ਸੀ ਮਲਾਈ ਤੋਂ, ਤੇ ਆਪਾਂ ਇਹ ਘਿਓ ਤਾਂਹੀਓ ਆਪਣਾ ਜਿਹੜਾ ਘਿਓ ਆ ਉਹ ਪਿਘਲਿਆ ਹੋਇਆ ਏ, ਤੇ ਆਪਾਂ ਇਹ ਘਿਓ ਕੜਾਹੀ ਵਿੱਚ ਪਾਵਾਂਗੇ। ਚੰਗੀ ਤਰ੍ਹਾਂ ਘਿਓ ਗਰਮ ਕਰਕੇ ਆਪਾਂ ਇਹਦੇ ਵਿੱਚ ਆਟਾ ਪਾ ਲੈਣਾ ਏ। ਤੇ ਆਪਣਾ ਜਿਹੜਾ ਘਿਓ ਸੀ ਉਹ ਗਰਮ ਹੀ ਹੈ, ਤੇ ਆਪਾਂ ਆਟਾ ਇਹਦੇ ਵਿੱਚ ਹੁਣ ਨਾਲ ਹੀ ਪਾ ਲਵਾਂਗੇ। ਘਿਓ ਦੇ ਵਿੱਚ ਆਟਾ ਪਾਉਣ ਤੋਂ ਬਾਅਦ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਆਪਾਂ ਲੋ ਫਲੇਮ ਦੇ ਉੱਤੇ ਭੁੰਨਣਾ ਹੈ, ਬਿਲਕੁਲ ਮੀਡੀਅਮ ਫਲੇਮ ਦੇ ਉੱਤੇ, ਜ਼ਿਆਦਾ ਲੋ ਫਲੇਮ ਦੇ ਉੱਤੇ ਵੀ ਨਹੀਂ, ਮੀਡੀਅਮ ਫਲੇਮ ਦੇ ਉੱਤੇ ਭੁੰਨਾਂਗੇ ਭੁੰਨਾਂਗੇ। ਆਟਾ ਜਿਹੜਾ ਆਪਣਾ ਬਹੁਤ ਹੀ ਵਧੀਆ ਭੁੰਨ ਕੇ ਤਿਆਰ ਹੋਵੇਗਾ। ਤੇ ਜਦੋਂ ਵੀ ਆਪਾਂ ਘਰ ਦੀ ਕੋਈ ਵੀ ਚੀਜ਼ ਬਣਾਉਂਦੇ ਆ, ਚਾਹੇ ਉਹ ਦਾਲ ਸਬਜ਼ੀ ਆ, ਚਾਹੇ ਉਹ ਰੋਟੀ ਆ, ਤੇ ਚਾਹੇ ਉਹ ਆਪਾਂ ਭੋਗ ਬਣਾ ਰਹੇ ਆ, ਤਾਂ ਆਪਾਂ ਨੂੰ ਹਰ ਇੱਕ ਕੰਮ ਕਰਦੇ ਸਮੇਂ ਜਿਹੜਾ ਵਾਹਿਗੁਰੂ ਦਾ ਨਾਮ ਜ਼ਰੂਰ ਲੈਣਾ ਚਾਹੀਦਾ। ਖਾਸ ਕਰ ਸਾਨੂੰ ਇਹ ਜਿਹੜਾ ਭੋਗ ਬਣਾਉਂਦੇ ਸਮੇਂ, ਪ੍ਰਸ਼ਾਦ ਬਣਾਉਂਦੇ ਸਮੇਂ ਵਾਹਿਗੁਰੂ ਦਾ ਨਾਮ ਲੈਣਾ ਚਾਹੀਦਾ। ਤੇ ਆਪਾਂ ਇੱਥੇ ਮੂਲ ਮੰਤਰ ਜਾਂ ਫਿਰ ਵਾਹਿਗੁਰੂ ਵਾਹਿਗੁਰੂ ਵੀ ਕਹਿ ਸਕਦੇ ਹਾਂ। ਵਾਹਿਗੁਰੂ ਦਾ ਨਾਮ ਲੈਣ ਨਾਲ ਹਰ ਇੱਕ ਕੰਮ ਦੇ ਵਿੱਚ ਬਰਕਤ ਰਹਿੰਦੀ ਆ ਤੇ ਘਰ ਦੇ ਵਿੱਚ ਵੀ ਵਾਧਾ ਹੁੰਦਾ ਏ। ਤੇ ਹਰ ਇੱਕ ਚੀਜ਼ ਆ ਜਿਹੜੀ ਇੰਨੀ ਕੁ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਜਦੋਂ ਆਪਾਂ ਵਾਹਿਗੁਰੂ ਦਾ ਨਾਮ ਲੈਂਦੇ ਹਾਂ, ਤੇ ਖਾਣ ਵਾਲੇ ਨੂੰ ਵੀ ਆਨੰਦ ਆਉਂਦਾ ਏ। ਇਸ ਤਰ੍ਹਾਂ ਆਪਾਂ ਆਟੇ ਨੂੰ ਹਲਕੀ ਆਂਚ ਦੇ ਉੱਤੇ ਭੁੰਨ ਲਵਾਂਗੇ। ਹੁਣ ਜਿਹੜਾ ਆਟਾ ਹੈ ਉਹਨੇ ਘਿਓ ਛੱਡਣਾ ਸ਼ੁਰੂ ਕਰ ਦਿੱਤਾ ਹੈ। ਹਲੇ ਆਪਾਂ ਇਹਨੂੰ ਹੋਰ ਭੁੰਨਾਂਗੇ ਥੋੜ੍ਹਾ ਟਾਈਮ। ਜਦ ਤੱਕ ਆਪਣਾ ਆਟਾ ਜਿਹੜਾ ਇਹ ਭੁੰਨ ਰਿਹਾ ਹੈ ਪ੍ਰਸ਼ਾਦ ਲਈ, ਤਾਂ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਲੱਗਦੀ ਬੈਲ ਨੂੰ ਜ਼ਰੂਰ ਪ੍ਰੈਸ ਕਰਿਓ, ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ, ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਤਰ੍ਹਾਂ ਆਪਾਂ ਆਟੇ ਨੂੰ ਭੁੰਨ ਲਵਾਂਗੇ। ਆਟਾ ਆਪਾਂ ਨੇ ਭੁੰਨ ਲਿਆ ਹੈ ਜੀ, ਤੇ ਆਟੇ ਨੇ ਆਪਣੇ ਵਿੱਚੋਂ ਘਿਓ ਛੱਡ ਦਿੱਤਾ ਹੈ। ਤੇ ਹੁਣ ਇੱਥੇ ਆਪਾਂ ਚੀਨੀ ਪਾ ਦੇਵਾਂਗੇ। ਚੀਨੀ ਪਾ ਕੇ ਆਪਾਂ ਮਿਕਸ ਕਰ ਲਵਾਂਗੇ। ਇੱਕ ਸਾਈਡ ਆਪਾਂ ਜਿਹੜਾ ਪਾਣੀ ਲਿਆ ਸੀ ਉਹ ਗਰਮ ਕਰਨਾ ਰੱਖ ਦਿੱਤਾ ਸੀ, ਤੇ ਇੱਥੇ ਆਪਾਂ ਗਰਮ ਪਾਣੀ ਹੀ ਭੋਗ ਦੇ ਵਿੱਚ ਪਾਉਣਾ ਹੈ। ਗਰਮ ਪਾਣੀ ਪਾਉਣ ਦੇ ਨਾਲ ਭੋਗ ਆ ਜਿਹੜਾ ਬਹੁਤ ਹੀ ਵਧੀਆ ਖਿਲਿਆ ਖਿਲਿਆ ਬਣਦਾ ਏ।
ਤੇ ਤੁਸੀਂ ਠੰਡਾ ਪਾਣੀ ਵੀ ਪਾ ਸਕਦੇ ਹੋ। ਕਈ ਭੈਣਾਂ ਠੰਡਾ ਪਾਣੀ ਪਾ ਕੇ ਵੀ ਭੋਗ ਬਣਾ ਲੈਂਦੀਆਂ ਨੇ, ਪਰ ਗਰਮ ਪਾਣੀ ਪਾਉਣ ਦੇ ਨਾਲ ਆ ਜਿਹੜਾ ਇਹਦਾ ਟੈਂਪਰੇਚਰ ਆ ਉਹ ਸਹੀ ਰਹਿੰਦਾ, ਕਿਉਂਕਿ ਜਿਹੜਾ ਆਪਣਾ ਆਟਾ ਉਹ ਵੀ ਗਰਮ ਆ ਤੇ ਪਾਣੀ ਵੀ ਆਪਾਂ ਗਰਮ ਹੀ ਪਾਉਣਾ ਹੈ। ਜੇ ਇੱਕਦਮ ਆਪਾਂ ਠੰਡਾ ਪਾਣੀ ਪਾ ਦਾਂਗੇ ਇਹਦੇ 'ਚ, ਫਿਰ ਇਹਦਾ ਜਿਹੜਾ ਟੈਂਪਰੇਚਰ ਆ ਉਹ ਲੋ ਹੋ ਜਾਂਦਾ ਹੈ। ਤੇ ਗਰਮ ਪਾਣੀ ਪਾਉਣ ਦੇ ਨਾਲ ਆ ਜਿਹੜਾ ਬਹੁਤ ਹੀ ਵਧੀਆ ਭੋਗ ਬਣ ਕੇ ਤਿਆਰ ਹੁੰਦਾ, ਬਿਲਕੁਲ ਖਿਲਿਆ ਖਿਲਿਆ ਭੋਗ ਬਣ ਕੇ ਤਿਆਰ ਹੁੰਦਾ ਹੈ। ਇਸ ਤਰ੍ਹਾਂ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਮਿਕਸ ਕਰਦੇ ਜਾਵਾਂਗੇ ਭੋਗ ਨੂੰ। ਇੱਥੇ ਆਪਾਂ ਪਾਣੀ ਪਾ ਕੇ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਵਾਂਗੇ। ਹੁਣ ਆਪਾਂ ਕੜਛੀ ਉਦੋਂ ਤੱਕ ਹਿਲਾਉਣੀ ਆ ਜਦੋਂ ਤੱਕ ਜਿਹੜਾ ਭੋਗ ਆ ਕੜਾਹੀ ਨਹੀਂ ਛੱਡ ਦਿੰਦਾ ਹੈਗਾ। ਇੱਥੇ ਮੈਂ ਤੁਹਾਨੂੰ ਇੱਕ ਟ੍ਰਿਕ ਹੋਰ ਦੱਸਾਂਗੀ ਜਿਹਦੇ ਨਾਲ ਆਪਣਾ ਭੋਗ ਆ ਜਿਹੜਾ ਖਿਲਿਆ ਖਿਲਿਆ ਬਣੇਗਾ। ਤੇ ਇੱਥੇ ਆਪਾਂ ਇੱਕ ਕੌਲੀ 'ਚ ਠੰਡਾ ਪਾਣੀ ਲਿਆ ਤੇ ਠੰਡੇ ਪਾਣੀ ਦੇ ਥੋੜ੍ਹੇ ਜਿਹੇ ਆਪਾਂ ਛਿੱਟੇ ਭੋਗ ਦੇ ਉੱਤੇ ਪਾਵਾਂਗੇ। ਇਹਦੇ ਨਾਲ ਭੋਗ ਆ ਜਿਹੜਾ ਬਹੁਤ ਹੀ ਵਧੀਆ ਖਿਲਿਆ ਖਿਲਿਆ ਬਣਦਾ ਏ ਤੇ ਖਾਣ ਵਿੱਚ ਬਹੁਤ ਹੀ ਟੇਸਟੀ ਲੱਗਦਾ ਏ। ਇਸ ਤਰ੍ਹਾਂ ਆਪਾਂ ਥੋੜ੍ਹੇ ਜਿਹੇ ਛਿੱਟੇ ਆ ਠੰਡੇ ਪਾਣੀ ਦੇ ਪਾ ਦਿੱਤੇ ਆ ਭੋਗ ਦੇ ਉੱਤੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਵਾਂਗੇ। ਇਸ ਤਰੀਕੇ ਨਾਲ ਤੁਸੀਂ ਭੋਗ ਬਣਾ ਕੇ ਦੇਖਿਓ ਘਰ ਦੇ ਵਿੱਚ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਹੈ ਖਿਲਿਆ ਖਿਲਿਆ ਭੋਗ। ਤੇ ਆਟੇ ਦਾ ਭੋਗ ਆ ਜਿਹੜਾ ਬਹੁਤ ਹੀ ਟੇਸਟੀ ਲੱਗਦਾ ਖਾਣ ਵਿੱਚ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਸੂਜੀ ਦਾ ਭੋਗ ਵੀ ਆਪਾਂ ਤੁਹਾਡੇ ਨਾਲ ਰੈਸਪੀ ਹੈ ਸੂਜੀ ਦੇ ਭੋਗ ਦੀ ਉਹ ਵੀ ਸ਼ੇਅਰ ਕਰੀਏ, ਤਾਂ ਤੁਸੀਂ ਮੈਨੂੰ ਕਮੈਂਟ ਬਾਕਸ 'ਚ ਦੱਸ ਸਕਦੇ ਹੋ ਤੇ ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿਸੇ ਦਿਨ, ਜੇ ਤੁਸੀਂ ਕਮੈਂਟ ਕਰਕੇ ਮੈਨੂੰ ਦੱਸੋਗੇ। ਇਸ ਤਰ੍ਹਾਂ ਆਪਣਾ ਭੋਗ ਆ ਜਿਹੜਾ ਬਣ ਕੇ ਤਿਆਰ ਹੋ ਗਿਆ ਜੀ। ਹੁਣ ਆਪਾਂ ਇਹਨੂੰ ਕਿਸੇ ਬਰਤਨ ਦੇ ਵਿੱਚ ਕੱਢ ਲਵਾਂਗੇ ਗੁਰਦੁਆਰਾ ਸਾਹਿਬ ਲੈ ਕੇ ਜਾਣ ਲਈ। ਅੱਜ ਦੀ ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਆਪਣੇ ਚੈਨਲ ਦੇ ਨਾਲ ਹੋਰ ਵੀ ਵਿਊਵਰ ਜੁੜ ਸਕਣ। ਆਪਣਾ ਭੋਗ ਬਣ ਕੇ ਜੀ ਤਿਆਰ ਆ। ਅੱਜ ਦੀ ਵੀਡੀਓ ਇਹੀ ਸੀ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।